ਸਿਦਕ ਕੀ ਹੈ? ਜੋ ਵੀ ਪਰਮਾਤਮਾ ਨੇ ਸਾਨੂੰ ਦੇ ਦਿੱਤਾ, ਉਹਦੇ ਉੱਤੇ ਖੁਸ਼ ਰਹਿਣਾ, ਇਹ ਸਿਦਕ ਹੈ। ਇਹ ਸਿਦਕ ਹੈ। ਕਈਆਂ ਦਾ ਸਿਦਕ ਦੇਖ ਕੇ ਬੜੀ ਹੈਰਾਨੀ ਹੁੰਦੀ। ਨਾਮ ਜਪਦੇ, ਪਾਠ ਕਰਦੇ, ਸੇਵਾ ਕਰਦੇ, ਕੁਦਰਤੀ ਮਾਇਆ ਦਾ ਇੰਨਾ ਵੱਡਾ ਵਿਛੋੜਾ ਪੈ ਗਿਆ ਤੇ ਪਰਿਵਾਰ ਮੈਨੂੰ ਮਿਲਦਾ, ਕਹਿੰਦੇ ਅੱਜ ਇਦਾਂ ਦਾ ਦਿਨ ਹੈ ਕਿ 1 ਰੁਪਈਆ ਵੀ ਘਰ ਵਿੱਚ ਹੈ ਨਹੀਂ। ਤੇ ਮਹਾਰਾਜ ਦੀ ਬੜੀ ਕਿਰਪਾ, ਇਹਨੂੰ ਸਿਦਕ ਕਹਿੰਦੇ ਨੇ। ਜੇ ਦੂਜੇ ਪਾਸੇ ਦੇਖੋ ਤਾਂ ਸਿਦਕ ਦੀਆਂ ਹੱਦਾਂ ਟੁੱਟੀਆਂ ਪਈਆਂ ਨੇ। ਘਰ ਪੈਸਿਆਂ ਨਾਲ ਭਰਿਆ, ਫਿਰ ਮਰ ਗਏ, ਹਾਏ ਮਰ ਗਏ, ਹਾਏ ਮਰ ਗਏ। ਸਹਿਸ ਖੱਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ।
ਪਾਛੇ ਪਾਵੈ।
ਇਹ ਹਾਲ ਵੀ ਹੈ ਸਿਦਕ। ਫੇਰ ਭਰੋਸਾ। ਕਦੀ ਵੀ ਦਿਨ ਸੌਖੇ ਆ ਜਾਣ ਜ਼ਿੰਦਗੀ 'ਚ, ਦਿਨ ਔਖੇ ਆ ਜਾਣ, ਦਿਨ ਅਮੀਰੀ ਦੇ ਆ ਜਾਣ, ਦਿਨ ਗਰੀਬੀ ਦੇ ਆ ਜਾਣ, ਦਿਨ ਚੰਗੇ ਆ ਜਾਣ, ਦਿਨ ਮਾੜੇ ਆ ਜਾਣ, ਦਿਨ ਤੰਦਰੁਸਤੀ ਦੇ ਆ ਜਾਣ, ਦਿਨ ਭਾਵੇਂ ਬਿਮਾਰੀ ਦੇ ਆ ਜਾਣ, ਪਰ ਗੁਰੂ ਅੱਗੇ ਕਿੱਦਾਂ ਪੇਸ਼ ਹੋਣਾ ਕਿ ਸਤਿਗੁਰ ਜੀ ਤੁਸੀਂ ਸਰਬ ਕਲਾ ਸਮਰੱਥ ਹੋ, ਜੇ ਮੇਰੇ ਕਰਮਾਂ ਕਰਕੇ ਮੈਨੂੰ ਕੋਈ ਦੁੱਖ ਬਿਪਤਾ ਮੁਸੀਬਤ ਹੈ ਤੇ ਮੈਂ ਹੋਰ ਕਿਸੇ ਪਾਸੇ ਨਹੀਂ ਜਾ ਸਕਦਾ, ਮੇਰਾ ਭਰੋਸਾ ਹੈ ਕਿ ਤੁਸੀਂ ਹੀ ਮੇਰੇ ਰੋਗ ਕੱਟਣੇ, ਤੁਸੀਂ ਹੀ ਮੇਰੇ ਰੋਗ ਕੱਟਣੇ। ਵਰਨਾ ਬਿਮਾਰੀ ਆਉਂਦੀ ਫਿਰ ਧਾਗੇ ਬੰਨ੍ਹ ਲੈਂਦੇ ਨੇ, ਕੋਈ ਲੱਤਾਂ ਨੂੰ ਧਾਗੇ ਬੰਨ੍ਹੀ ਫਿਰਦਾ, ਕੋਈ ਬਾਹਾਂ ਨੂੰ ਧਾਗੇ ਬੰਨ੍ਹੀ ਫਿਰਦਾ, ਬੱਚਿਆਂ ਦੇ ਧਾਗੇ ਬੰਨ੍ਹ ਦਿੰਦੇ ਨੇ।
ਬੰਨ੍ਹੀ ਫਿਰਦਾ,
ਜੇ ਧਾਗਿਆਂ ਨਾਲ ਤੰਦਰੁਸਤੀ ਮਿਲ ਰਹੀ ਹੈ, ਡਾਕਟਰਾਂ ਕੋਲ ਕਾਹਨੂੰ ਪੈਸੇ ਦੇਣੇ? ਦੋ ਧਾਗੇ ਹੋਰ ਬੰਨ੍ਹ ਲਓ, ਚਾਰ ਧਾਗੇ ਹੋਰ ਬੰਨ੍ਹ ਲਓ, ਜੇ ਧਾਗਿਆਂ ਨੇ ਤੰਦਰੁਸਤੀ ਦੇ ਦੇਣੀ ਹੈ ਤੇ।
ਹੋਰ ਬੰਨ੍ਹ ਲਓ,
ਤੋ ਸਾਧ ਸੰਗਤ ਗੁਰੂ ਤੇ ਭਰੋਸਾ, ਗੁਰੂ ਤੇ ਵਿਸ਼ਵਾਸ। ਦੂਜਾ ਤੀਜਾ ਜਿਹੜੇ ਖਬਰ ਲੈਣ ਆਉਂਦੇ ਨੇ ਉਹ ਪੁੱਠੀਆਂ ਸਿੱਧੀਆਂ ਸੁਣਾ ਜਾਂਦੇ, ਤੂੰ ਫਲਾਣੇ ਥਾਂ ਜਾ, ਫਲਾਣੇ ਕੋਲ ਜਾ, ਉੱਥੇ ਪੁੱਛਣਾ ਪਵਾ ਲਓ, ਉੱਥੇ ਕਰ ਲਓ, ਆਹ ਕਰ ਲਓ, ਆਹ ਕਰ ਲਓ। ਨਹੀਂ, ਸਾਧ ਸੰਗਤ ਗੁਰੂ ਤੇ ਭਰੋਸਾ, ਜੇ ਸਿੱਖੀ ਮਿਲ ਜਾਏ, ਸਿੱਖਣ ਵਾਲਾ ਮਨ, ਜੇ ਸਿਦਕ ਮਿਲ ਜਾਏ, ਜਿੱਥੇ ਪਰਮਾਤਮਾ ਨੇ ਰੱਖਿਆ ਰੱਬਾ ਤੇਰਾ ਸ਼ੁਕਰ ਹੈ, ਇਹ ਸਿਦਕ ਹੋ ਗਿਆ। ਫਿਰ ਇਹ ਹੋ ਗਿਆ ਭਰੋਸਾ, ਜਿੱਦਾਂ ਦੇ ਮਰਜ਼ੀ ਦਿਨ ਆ ਜਾਣ, ਗੁਰੂ ਤੇ ਹੀ ਭਰੋਸਾ ਰੱਖਣਾ, ਕੋਈ ਗੱਲ ਨਹੀਂ, ਅਖੀਰ ਕੀ ਹੈ, ਮੌਤ ਹੈ, ਮਰਨਾ ਹੈ, ਹੋਰ ਇਸ ਤੋਂ ਅੱਗੇ ਕੀ ਹੈ। ਜੇ ਗੁਰੂ ਦੇ ਭਰੋਸੇ ਦੇ ਵਿੱਚ ਅਖੀਰਲਾ ਸਮਾਂ ਮੌਤ ਵੀ ਮਿਲ ਜਾਵੇ ਤੇ ਗੁਰੂ ਸਾਂਭੇਗਾ ਵੀ ਇਹਨੇ ਭਰੋਸਾ ਮੇਰੇ ਤੇ ਰੱਖਿਆ। ਤਾਂ ਜੇ ਗੁਰੂ ਤੋਂ ਭਟਕ ਗਏ, ਫਿਰ ਮੂਲਾ ਖੱਤਰੀ ਇਹੋ ਜਿਹਾ ਭਟਕਿਆ, ਇਹੋ ਜਿਹਾ ਭਟਕਿਆ, ਇੱਕ ਵਾਰੀ ਗੁਰੂ ਦੇ ਬਚਨਾਂ ਤੋਂ ਬਾਹਰ ਹੋ ਗਿਆ, ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਕਿ ਸਾਧ ਆ ਗਏ, ਤੈਨੂੰ ਅੱਗੇ ਲੈ ਗਏ ਸੀ, ਮਸਾਂ ਤੂੰ ਆਇਆ, ਜੇ ਹੁਣ ਫੇਰ ਲੈ ਗਏ ਤੈਨੂੰ ਛੱਡਣਾ ਨਹੀਂ, ਤੂੰ ਲੁਕ ਜਾ। ਆਹੀ ਸਲਾਹਾਂ ਦੇਣੀਆਂ ਲੋਕਾਂ ਨੇ, ਹੋਰ ਕੀ ਦੇਣੀ ਹੈ।
ਤੋੜਨ ਵਾਲੀਆਂ, ਜੋੜਨ ਵਾਲੀਆਂ। ਪਰਪੱਕਤਾ ਦੀ ਸਲਾਹ ਗੁਰੂ ਦਾ ਪਿਆਰਾ ਦਿੰਦਾ ਹੈ, ਸਾਧੂ ਸੰਤ ਮਹਾਤਮਾ ਦਿੰਦਾ, ਪੱਕੇ ਰਹੋ ਬਸ, ਜੋ ਹੋਣਾ ਹੋ ਜਾਏ। ਉਹਨੂੰ ਸਲਾਹ ਦੇਤੀ ਕਿ ਪਾਥੀਆਂ 'ਚ ਲੁਕ ਜਾ, ਉਹ ਪਾਥੀਆਂ 'ਚ ਲੁਕ ਗਿਆ। ਫਿਰ ਸੁੱਖ ਜਿਹੜਾ ਗੁਰੂ ਕੋਲੋਂ ਮਿਲਣਾ ਸੀ ਪਾਥੀਆਂ 'ਚੋਂ ਮਿਲਿਆ? ਫਿਰ ਸੱਪ ਮਿਲਿਆ ਉੱਥੋਂ, ਡੰਗ ਮਾਰਿਆ, ਮੂਲਾ ਮਰ ਗਿਆ। ਗੁਰੂ ਤੋਂ ਲੁਕਿਆ ਸੀ, ਕਿੱਥੇ ਲੁਕ ਜਾਂਗੇ ਆਪਾਂ ਗੁਰੂ ਤੋਂ? ਮਰੇ ਨੂੰ ਚੁੱਕ ਕੇ ਲੈ ਆਂਦਾ ਲੋਕਾਂ ਨੇ। ਮਹਾਰਾਜ ਚਲੋ ਠੀਕ ਹੈ, ਤੁਹਾਡਾ ਕਹਿਣਾ ਨਹੀਂ ਮੰਨਿਆ, ਇਹਨੂੰ ਬਖਸ਼ ਲਓ। ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਮਹਾਰਾਜ ਤੁਹਾਡੇ ਨਾਲੋਂ ਟੁੱਟੇ ਹੋਏ ਨੂੰ ਨਰਕਾਂ ਵਿੱਚ ਵੀ ਢੋਈ ਨਹੀਂ, ਜਮਦੂਤਾਂ ਦੀ ਮਾਰ, ਨਰਕਾਂ ਦੀ ਮਾਰ ਪਏਗੀ, ਮਹਾਰਾਜ ਜੀ ਬਖਸ਼ ਲਓ।
ਨਹੀਂ ਮਿਲਣੀ।